ਜੋੜੀ ਸਿੰਘ ਛੱਡਦੇ ਮੈਦਾਨ ਨਗਾਰਿਆਂ ਦੀ ਝੋਟ ਰਹਿੰਦੇ।
ਹਾਂਜੀ ਭਾਈ, ਖਾਲਸਾ ਜੀ, ਵਾਹਿ ਫਤਿਹ ਜੀ। ਕੀ ਹਾਲ ਆ ਬਾਈ? ਹੋਰ ਭਾਈ? ਸ਼ਾਹ ਦੇ ਵਿੱਚ ਬਾਬਾ ਜੀ ਦਾ ਸਿਰ।
ਨਾਲੇ ਆਪਣਾ ਇੱਕੋ ਹੀ ਅਸੂਲ ਹੋਣਾ ਚਾਹੀਦਾ। ਸਿੰਘਾਂ ਨਾਲੇ ਸਿੰਘ ਬਾਬਾ ਮੇਵਾ ਸਿੰਘ ਸੱਜੇ ਸਪੀਕਰਾਂ ਤੇ ਦੇਖ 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 ਬਾਦਸ਼ਾਹ ਦੇ ਦੇਖ ਗੱਡੀ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਤਿਆਰੀਆਂ ਫੁੱਲ ਬਟਾ ਫੁੱਲ ਚੱਲ ਰਹੀਆਂ ਨੇ ਤੇ ਪਾਲਕੀ ਸਾਹਿਬ ਆਉਣ ਨੂੰ ਵੀ ਥੋੜਾ ਟਾਈਮ ਰਹਿ ਗਿਆ।
ਨਾਲ ਹੀ ਰੱਖੋ ਪਰੇ ਨਾਲ।
ਤੇ ਪਿਛਲੇ ਬੰਨੇ ਹੋਏਗੀ ਕਿ ਨਾਮ ਪ੍ਰਸ਼ਾਦ ਵਾਲੀ ਟਰਾਲੀ, ਦੇਖ ਸਕਦੇ ਹੋ ਤੁਸੀਂ, ਤੇ ਪ੍ਰਸ਼ਾਦ ਵਾਲੀ ਆ ਇੱਧਰ ਪਾਲਕੀ ਸਾਹਿਬ। ਤੇ ਨਗਰ ਕੀਰਤਨ ਆਉਣ ਨੂੰ ਥੋੜਾ ਹੀ ਟਾਈਮ ਰਹਿ ਗਿਆ, ਕੋਈ ਅੱਧਾ ਅੱਧਾ ਕੁ ਘੰਟਾ ਲੱਗੇਗਾ ਹੋਰ, ਪਰ ਮੈਂ ਜਾਣਾ, ਤਿਆਰ ਵਗੈਰਾ ਹੋਣਾ ਤੇ ਬਾਕੀ ਤੁਹਾਨੂੰ ਚੱਲਦੇ ਆ ਘਰੇ ਤੇ ਬਾਕੀ ਦਰਸ਼ਨ ਜ਼ਰੂਰ ਕਰਾਵਾਂਗੇ ਤੁਹਾਨੂੰ। ਵਧੀਆ ਵਧੀਆ ਵੀਡੀਓ ਲੈ ਕੇ ਆਇਆ ਕਰਾਂਗੇ ਤੇ ਲਾਈਕ, ਕਮੈਂਟ, ਸਬਸਕ੍ਰਾਈਬ ਕਰਕੇ ਜਾਓ ਚੈਨਲ ਨੂੰ। ਤੇ ਪਾਲਕੀ ਸਾਹਿਬ ਇਸ ਟਾਈਮ ਬਹੁਤ ਵਧੀਆ ਸਜਾਈ ਗਈ ਆ। ਕੰਧ ਸਾਹਿਬ ਤੋਂ ਆਉਂਦੇ ਉਹਦੇ ਇੱਕ ਗੇਟ ਬੜਾ ਵਧੀਆ ਸਜਾਇਆ ਗਿਆ ਤੇ ਤੁਹਾਨੂੰ ਇੱਕ ਵਧੀਆ ਚੀਜ਼ ਦਿਖਾਣਾ, ਸ਼੍ਰੀ ਗੁਰੂ ਨਾਨਕ ਦੇਵ, ਭਾਈ ਮਰਦਾਨਾ ਜੀ ਤੇ ਭਾਈ ਬਾਲਾ ਜੀ ਤੇ ਬਾਬਾ ਦੀਪ ਸਿੰਘ, ਗੁਰੂ ਨਾਨਕ ਦੇਵ ਦੀ ਚੱਕੀ। ਤੇ ਪੀਰਾਂ ਨੂੰ ਲੰਗਰ ਛਕਾਉਂਦੇ ਹੋਏ ਗੁਰੂ ਨਾਨਕ ਦੇਵ ਜੀ। ਜਦੋਂ ਪਹਾੜ ਰੁਕਿਆ ਸੀ ਭਾਈ ਮਰਦਾਨਾ ਜੀ। ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਵਾਹਿਗੁਰੂ ਮਿਹਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ, ਮਿਤੀ ਤੀਹ ਅਗਸਤ ਦੋ ਹਜ਼ਾਰ ਪੱਚੀ ਨੂੰ ਤੇ ਪਾਲਕੀ ਸਾਹਿਬ ਰਵਾਨਾ ਹੋ ਚੁੱਕੀ ਆ ਜੀ। ਤੇ ਦਰਸ਼ਨ ਕਰਵਾਉਂਦੇ ਆ ਪਾਲਕੀ ਸਾਹਿਬ ਦੇ ਤੇ ਗੱਤਕਾ ਵਗੈਰਾ ਖੇਡਦੇ ਆ ਤੇ ਅਖਾੜੇ ਵਗੈਰਾ ਲਗਾਉਂਦੇ ਆ ਤੇ ਤੁਹਾਨੂੰ ਸਾਰਾ ਬਟਾਲੇ ਦਾ ਰੂਟ ਅਪਡੇਟ ਦਿੱਤੀ ਜਾਏਗੀ ਵਲੋਗ ਵਿੱਚ। ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਜਾਇਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅਕਾਲ। ਕੀ ਹਾਲ ਬਾਬਾ ਜੀ? ਵਧੀਆ ਜੀ। ਹੋਰ ਭਾਜੀ, ਕੀ ਹਾਲ ਜੇ? ਕੀ ਹਾਲ ਵੀਰ? ਵਧੀਆ। ਹਾਂਜੀ ਸਰ, ਵਾਹਿ ਖਾਲਸਾ ਫਤਿਹ ਜੀ। ਹੋਰ ਵੀਰੇ ਵੀਰੋ, ਕੀ ਹਾਲ ਵੀਰੇ? ਹਾਂਜੀ, ਵਾਹਿ ਖਾਲਸਾ ਜੀ, ਵਾਹਿ ਫਤਿਹ ਜੀ। ਕੀ ਹਾਲ ਬਾਬਾ ਜੀ? ਵਧੀਆ। ਹੋਰ ਵਾਹਿ ਖਾਲਸਾ ਜੀ, ਵਾਹਿ ਫਤਿਹ। ਹੋਰ ਵਧੀਆ ਚੱਲ ਰਿਹਾ? ਚਲੋ ਮਿਲ ਗਏ, ਮਿਲਦੇ ਆ। ਵਾਹਿਗੁਰੂ ਜੀ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਬਾਬਾ ਜੀ? ਵਧੀਆ। ਹੋਰ ਬਾਬਾ ਜੀ, ਖਾਲਸਾ ਫਤਿਹ ਜੀ। ਫਤਿਹ ਜੀ। ਹੌਲੀ ਕਰ, ਹੌਲੀ ਹੌਲੀ। ਸਤਿ ਸ੍ਰੀ ਅਕਾਲ।
ਕਰਦਾ ਵੀਰ ਮੇਰੇ ਆਪਣਿਆਂ ਦਾ, ਇਹਨੂੰ ਨਗਰ ਕੀਰਤਨ ਨੂੰ ਤੋਰ ਕੇ ਰੱਖਣਾ ਆਪਾਂ। ਅੱਗੇ ਰਸਤਾ ਬਣਾਉਂਦੇ ਜਾਓ, ਮੌਸਮ ਵੀ ਖਰਾਬ ਹੈ। ਆਪਾਂ ਪਿੰਡਾਂ ਵਿੱਚ ਵੇਖੋ, ਬਹੁਤ ਹਾਲਾਤ ਖਰਾਬ ਨੇ। ਇਹ ਵਾਲੀ ਸਾਈਡ ਤੇ ਹੜ੍ਹ ਆਏ ਨੇ ਗੁਰਦਾਸਪੁਰ ਸੰਗਤਾਂ ਦਾ ਧੰਨਵਾਦ ਤੁਹਾਡਾ।
ਗੁਰੂ ਨਾਨਕ ਦੇਵ ਜੀ ਦਾ ਸਿਹਰਾ ਮਿਲਿਆ
ਪੰਜ ਪਿਆਰੇ।
ਪ੍ਰਸ਼ਾਦ ਵਿੱਚ, ਗੁਰੂ ਪ੍ਰਸ਼ਾਦ ਵਿੱਚ ਬਾਬਾ ਜੀ ਦਾ ਸਿਹਰਾ ਮਿਲਿਆ ਮੈਨੂੰ ਗੁਰੂ ਨਾਨਕ ਦੇਵ ਜੀ ਦਾ।
ਬਾਮੜੀ ਵਾਲੇ ਲੱਗੇ ਜਿਹੜਾ ਐਕਸ਼ਨ ਕੀਤਾ ਹੈ ਜੀ, ਕਹਿੰਦੀ ਮੈਂ ਉਹ ਬਦਲਾ ਦਿੱਤਾ ਹੈ। ਜਿਹੜੇ ਕਰਦਾ ਬਦਲ ਪੂਰਨੇ ਪਾਰੀ ਉਹਦੇ ਐਕਸ਼ਨ ਗਿਣਨੋਂ ਵਾਲੇ ਨੇ ਇੱਕ ਚੋਲੇ ਦੇ ਹੋਰ ਨਾ ਨਾਲੋਂ ਤਨਾ ਮੇਰਾ ਕਰਨੀ ਬੰਦ ਧਰਮ ਦੀ ਸਿੰਘਾਂ ਦਾ ਨਹੀਂ ਦਿਖਾਇਆ।
ਸਤਿ
ਦੇਖ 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 ਬਾਦਸ਼ਾਹ ਦੇਖ, ਗੱਡੀ ਡੇਢ ਸੌ ਤੇ ਜਾਵੇ ਕਿੱਥੇ ਵੱਜਣੀ ਬਰੇਕ। ਦੇਖ ਦੇਖ ਬਾਦਸ਼ਾਹ ਦੇਖ, ਗੱਡੀ ਡੇਢ ਸੌ ਤੇ ਜਾਵੇ ਕਿੱਥੇ ਵੱਜਣੀ ਬਰੇਕ। ਸਿੰਘਾਂ ਨਾਲ ਠੀਕ ਬਾਬਾ ਮੇਵਾ ਸਿੰਘ ਸੱਜੇ, ਸਪੀਕਰਾਂ ਤੋਂ ਉੱਚੀ ਜੰਗੀ ਪੀਂਦੇ ਗਾਲੀ ਦੇ ਨੇ ਪੰਗੀ। ਆ ਕੇ ਛੋਣੀ ਵਿੱਚ ਬਿੱਲ ਮੈਨੂੰ ਪਾਲੀ ਤੈਨੂੰ ਤੰਗੀ, ਅੱਖ ਕੱਢ ਕੇ ਦੇਖ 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 ਬਾਦਸ਼ਾਹ ਦੇਖ, ਗੱਡੀ ਡੇਢ ਸੌ ਤੇ ਜਾਵੇ ਕਿੱਥੇ ਵੱਜਣੀ ਬਰੇਕ। ਦੇਖ ਡੇਢ ਸੌ ਤੇ ਜਾਵੇ ਵੱਜਣੀ ਬਰੇਕ। ਦੇਖ ਦੇਖ ਮੈਂ ਸ਼ਾਲੀਏ ਦੇਖ ਗੱਡੀ ਡੇਢ ਸੌ ਤੇ ਜਾਵੇ ਕਿੱਥੇ ਨਿਸ਼ਾਨ। ਘੋੜਿਆਂ ਦੀ ਜੋੜੀ ਸਿੰਘ ਛੱਡਦੇ ਮੈਦਾਨ, ਨਗਾਰਿਆਂ ਦੀ ਝੋਟ ਰਹਿੰਦੇ ਰੱਬ ਦੀ ਰਜ਼ਾ।
ਅੰਮ੍ਰਿਤਪਾਲ ਦੀ ਕਿੰਨੀ ਸੋਹਣੀ ਤੇ ਕਿੱਡੀ ਵਧੀਆ ਫੋਟੋ ਲਾਈ, ਕਿੱਡਾ ਵਧੀਆ ਲੱਗਣ ਡਿਆ। ਇਹ ਸਾਰੇ ਬਟਾਲੇ ਵਿੱਚ ਇਦਾਂ ਦੀਆਂ ਫੋਟੋਆਂ ਲੱਗੀਆਂ ਹੋਣ, ਸਾਰੇ ਜਰਨੈਲਾਂ ਦੀ ਕਿੱਡਾ ਵਧੀਆ ਲੱਗੇ ਨਾ। ਲਓ ਜੀ, ਆਪਾਂ ਲਾਏ ਆ ਜੀ ਛੋਲੇ ਦੇ ਕੁਲਚੇ।
ਗੁਰੂ ਨਾਨਕ ਦੇ ਚਰਨ ਪਏ ਉੱਥੇ, ਇਸ ਧਰਤੀ ਉੱਤੇ ਬੇਬੇ ਨਾਨਕੀ ਦੇ ਚਰਨ ਪਏ ਨੇ, ਉਹ ਵੀ ਬ੍ਰਹਮ ਗਿਆਨੀ ਹੈ ਬੇਬੇ ਨਾਨਕੀ। ਬਾਬੇ ਨਾਨਕ ਦੀ।
ਮੌਸਮ ਫਿਰ ਤੋਂ ਖਰਾਬ ਹੋ ਗਿਆ, ਧੁੱਪ ਲੱਗੀ ਸਵੇਰ ਦੀ, ਬੱਦਲ ਆ ਗਿਆ ਬਹੁਤ ਤੇਜ਼, ਮੀਂਹ ਬਹੁਤ ਤੇਜ਼ ਆਣਾ ਜੇ। ਸੰਗਤ ਫੇਰ ਖਿੱਲਰ ਗਈ ਕਾਫੀ ਜ਼ਿਆਦਾ। ਬੱਦਲ ਤੁਸੀਂ ਦੇਖ ਸਕਦੇ ਕਿੰਨਾ ਜ਼ਿਆਦਾ। ਮੀਂਹ ਵੀ ਆ ਗਿਆ ਜੇ ਤੇ ਸੰਗਤ ਸਾਰੀ ਕੰਧਾਂ ਨਾਲ ਲੱਗ ਗਈ ਆ।
ਨਾਲੇ ਆਪਣਾ ਇੱਕੋ ਹੀ ਅਸੂਲ ਹੋਣਾ ਚਾਹੀਦਾ, ਜੇ ਵੈਰੀ ਘਰੇ ਚੱਲ ਕੇ ਆਵੇ ਤਾਂ ਉਹਨੂੰ ਪਿਆਰ ਦਿਓ, ਤੇ ਜੇ ਕਿਤੇ ਜੰਗ ਦੇ ਮੱਥੇ
ਕਾਲ ਓਏ ਸਿੱਧੀ ਕਾਲ ਓਏ ਡਾਂਗਾ ਡਾਂਗੇ ਕੋਈ ਨਹੀਂ, ਇਹ ਨਹੀਂ ਕਹੂੰਗਾ ਬੱਲਾ ਸਿੱਧੀ ਜਾ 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 ਸਿੱਧੀ ਸਿੱਧੀ ਆ ਬੱਲੇ ਇਹ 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 ਆ ਲੈ ਜਾ ਇਹ ਆ ਲੈ ਇਹ ਇਹ ਆਂਦੇ ਆਂਦੇ ਸਿੱਧੀ ਜਾ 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 ਉਹ ਬੱਲੇ ਕਰੇ ਬੱਲੇ ਬੱਲੇ ਸਿੱਧੇ ਲੜਦੇ ਤੁਸੀਂ ਜਾ ਓ ਜਾ ਜਾ। ਵੀਰਾਂ ਨੂੰ ਬੇਨਤੀ ਆ ਵੀ ਜਿਹੜੇ ਰੋਡ ਤੋਂ ਫੇਰ ਲੰਘਾਉਣ।
ਸਤਿ ਸ੍ਰੀ ਅਕਾਲ।
ਬਾਰਿਸ਼ ਆਉਣ ਕਰਕੇ ਸਾਰਾ ਮੇਲਾ ਖਰਾਬ ਹੋ ਗਿਆ। ਨਹੀਂ ਤਾਂ ਪੂਰੀ ਰੌਣਕ ਲੱਗੀ ਪਈ ਸੀ, ਸਾਰਾ ਮੇਲਾ ਖਰਾਬ ਕਰਤਾ ਮੀਂਹ ਨੇ।
ਰੱਬ ਨੇ ਦੇ ਹੋਣਾ। ਮੈਂ ਤੇ ਉੱਥੇ ਖਲੋਤਾ ਵਾਂ ਬੀਏ ਬੇਕਰੀ ਦਾ ਵੀ ਪਾਲ ਕੇ ਤਾਂ ਦੇਖਣ ਵਾ, ਮੱਥਾ ਟੇਕ ਜੂਗਾ ਕਿਉਂਕਿ ਨਿਕਲ ਜਾ। ਮੈਂ ਉੱਧਰ ਪੁੱਛਣਾ ਸੀਗਾ ਵੀ ਕੀ ਮਾਹੌਲ ਚਾਲ ਆ, ਜਾਣਾ ਵਾ ਕਿ ਨਹੀਂ?
ਸਾਰੇ। ਸਤਿ ਸ਼੍ਰੀ ਅਕਾਲ। ਵਧੀਆ ਜੀ, ਤੁਸੀਂ ਸੁਣਾਓ?
ਹੈਲੋ।
ਆ ਗਏ, ਆ ਗਏ ਸਰ। ਹੋਰ ਕੀ ਹਾਲ ਆ? ਵਧੀਆ।
ਲਾਈਵ ਤਸਵੀਰਾਂ ਨੇ ਸੰਗਤ ਜਿਹੜੀ ਹੈ ਉਸੇ ਵੀਡੀਓ ਵਿੱਚ ਜਿਹੜੀ ਪ੍ਰਾਪਤ ਕਰਦੀ ਹੈ। ਲਾਈਵ ਤਸਵੀਰਾਂ ਨੇ, ਦੇਖੋ ਕਿੱਦਾਂ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਹੈ। ਬਾਬਾ ਜੀ ਦੀ ਕਿਰਪਾ ਕਿੰਨਾ ਉਤਸ਼ਾਹ ਹੈ। ਬੜਾ ਹੈ ਵਰਦੇ ਮੀਂਹ ਦੇ ਵਿੱਚ
ਨਤਮਸਤਕ ਹੋ ਰਹੇ ਨੇ ਲੋਕ ਬਾਬਾ ਜੀ ਦਾ।
ਬਾਬਾ ਲੋ ਵੀ ਗਾਇਸ, ਬਹਿ ਗਏ ਆਪਾਂ। ਆ ਆ ਨਹੀਂ ਯਾਰਾ, ਉਹ ਤੇਰੀ ਭਲੀ ਹੋ ਚੱਲ ਮੇਰਾ ਦਵਾਲਾ ਵਾਲਾ ਖੁੱਲ ਜੇ ਯਾਰ ਤੇ ਓ ਆਈ ਨਹੀਂ ਯਾਰਾ। ਓ ਓ ਭਰਾਵਾ, ਥੋੜਾ ਲੱਗਾ ਉਹ ਆਏ ਕਰਦਾ ਈ ਓਏ। ਉਹ ਤੇਰੀ ਭਲੀ ਕਰੇ।
ਕੰਮ ਖਤਰੇ ਵਾਲਾ ਹੀ ਆ ਤੇਰੇ
ਆ ਸਹੀ ਗੱਲ ਆ। ਸਿਰ ਕਮਾ ਸਿਰ ਘਮਾਤਾ ਇਹ ਤੇ ਮੇਰਾ ਵੀ ਹੱਥ ਕਰਾਤੀ, ਹੱਥ ਹੱਥ ਹੱਥ।
ਕੰਮ ਖਤਰੇ ਵਾਲਾ ਹੀ ਆ। ਬਹੁਤੀ ਤੇਜ਼ ਘੁੰਮਦਾ ਵਾ,
ਉਹ ਦੇ ਦੇ ਉਹ ਉਹ ਨਾ, ਸਹੀ ਗੱਲ ਆ।
ਜਿਹਨੂੰ ਚੱਕਰ ਆਉਂਦੇ ਹੁਣ ਆਇਓ।
ਲੋ ਜੀ, ਬੇੜੀ ਤੇ ਵੀ ਬਹਿ ਗਏ ਆ ਤੇ ਸਭ ਤੋਂ ਪਿੱਛੇ ਖਲੋਤੇ ਆ, ਚੈੱਕ ਕਰਦੇ ਆ ਤੇ ਭੀੜ ਬਹੁਤ ਜ਼ਿਆਦਾ ਹੋ ਗਈ ਆ।
ਇਹ ਵਲੋਗ ਪਾਉਣਾ ਆਪਣਾ ਹਨਾ ਝੂਟੇ ਦਾ।